ਸਭ ਤੋਂ ਪਹਿਲੇ ਕਸ਼ਮੀਰ ਦੇ ਸਮੁੱਚੇ ਸਹਿਜਧਾਰੀ ਸਮਾਜ ਦੀ ਤਰਫੋਂ ਮੈਂ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਦੇ ਜੰਮੂ ਆਗਮਨ ਦੇ ਉੱਪਰ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਨਾ। ਔਰ ਐਸੇ ਸਮੇਂ ਦੇ ਉੱਪਰ ਇਹ ਆਏ ਨੇ ਜਿਸ ਵੇਲੇ ਅਸੀਂ ਸਾਰੇ ਨਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੀ ਸ਼ਹਾਦਤ ਦੇ ਸਮੇਂ ਦੇ ਉੱਪਰ ਯਾਦ ਕਰ ਰਹੇ ਹਾਂ। ਔਰ ਐਸੇ ਸਮੇਂ ਦੇ ਉੱਪਰ ਇੱਕ ਬਹੁਤ ਸੁੰਦਰ ਸੰਦੇਸ਼ਾ ਇਹ ਲੈ ਕੇ ਆਏ ਨੇ ਕਿ ਕਸ਼ਮੀਰ ਤੋਂ ਲੈ ਕੇ ਔਰ ਸ੍ਰੀ ਗੁਰੂ ਅਨੰਦਪੁਰ ਸਾਹਿਬ ਤੱਕ ਇੱਕ ਨਗਰ ਕੀਰਤਨ ਜਾਏਗਾ ਉਸੇ ਰੂਟ ਦੇ ਉੱਪਰ, ਜਿਸ ਰੂਟ ਤੇ ਕਸ਼ਮੀਰੀ ਹਿੰਦੂ ਸਮਾਜ 350 ਸਾਲ ਪਹਿਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਵਿਅਥਾ ਸੁਣਾਉਣ ਵਾਸਤੇ ਗਿਆ ਸੀ ਔਰ ਜਿਸ ਦੇ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ, ਮਗਰ ਸਾਡਾ ਜਿਹੜਾ ਸਾਰਾ ਸਮਾਜ ਸੀ ਉਹ ਧਰਮ ਪਰਿਵਰਤਨ ਤੋਂ ਬਚ ਗਿਆ। ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਸਮਾਜ ਨੂੰ ਬਚਾਇਆ, ਧਰਮ ਨੂੰ ਬਚਾਇਆ। ਸਾਡੇ ਨਾਲ ਵਿਸ਼ਵ ਹਿੰਦੂ ਪਰਿਸ਼ਦ ਔਰ ਕਸ਼ਮੀਰੀ ਹਿੰਦੂ ਸਮਾਜ ਦੇ ਸਾਰੇ ਅੰਗ ਔਰ ਬੜੀਆਂ ਸਾਰੀਆਂ ਇਕਾਈਆਂ ਅੱਜ ਇੱਥੇ ਉਪਸਥਿਤ ਨੇ। ਇਹਨਾਂ ਦਾ ਸੰਬੋਧਨ ਵੀ ਸੁਣਿਆ ਔਰ ਮੈਂ ਇਸ ਮੌਕੇ ਦੇ ਉੱਪਰ ਧਾਮੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਆਪਣੀ ਤਰਫੋਂ ਜੰਮੂ ਕਸ਼ਮੀਰ ਦੀ ਜਨਤਾ ਨੂੰ, ਜੰਮੂ ਕਸ਼ਮੀਰ ਦੇ ਸਿੱਖ ਸਮਾਜ ਨੂੰ, ਜੰਮੂ ਕਸ਼ਮੀਰ ਦੇ ਸਹਿਜਧਾਰੀ ਸਮਾਜ ਨੂੰ, ਸਾਰਿਆਂ ਨੂੰ ਆਪਣਾ ਸੰਦੇਸ਼ਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦੀ 350 ਸਾਲਾ ਸ਼ਤਾਬਦੀ ਸ਼ਹੀਦੀ ਗੁਰਪੁਰਬ ਆਪਾਂ ਸਾਰੇ ਮਨਾਉਣ ਜਾ ਰਹੇ ਹਾਂ। ਤੇ ਸਾਰਿਆਂ ਦਾ ਹੀ ਇਹ ਚਾਹਣਾ ਸੀ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਪਾਸ ਇਸ ਧਰਤੀ ਤੋਂ ਜਿਹੜੀ ਪੁਕਾਰ ਲੈ ਕੇ ਗਏ, ਉਹਨਾਂ ਦੇ ਵਿੱਚ ਸਰਮੌਰ ਪੰਡਤ ਕਿਰਪਾ ਰਾਮ ਜੀ, ਉਹਨਾਂ ਦੇ ਨਾਲ ਸਾਰਾ ਹੀ ਸਮਾਜ, ਹਿੰਦੂ ਸਮਾਜ ਸਾਰਾ ਗਿਆ ਤੇ ਸਤਿਗੁਰਾਂ ਦੇ ਚਰਨਾਂ 'ਚ ਜਾ ਕੇ ਅਰਦਾਸ ਕੀਤੀ ਤੇ ਸਤਿਗੁਰੂ ਜੀ ਨੇ ਕਿਹਾ ਕਿ ਜਾ ਕੇ ਕਹੋ ਔਰੰਗਜ਼ੇਬ ਨੂੰ ਕਿ ਜੇ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤੁਸੀਂ ਮੁਸਲਮਾਨ ਬਣਾ ਦਿਓਗੇ ਤਾਂ ਅਸੀਂ ਸਾਰੇ ਆਪਣੇ ਆਪ ਇਹ ਧਰਮ ਜਿਹੜਾ ਆ ਉਹ ਗ੍ਰਹਿਣ ਕਰ ਲਾਂਗੇ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਧਰਮ ਦੀ ਆਜ਼ਾਦੀ ਲਈ ਇਹ ਵੱਡਾ ਆਪਣਾ ਸਤਿਗੁਰੂ ਜੀ ਨੇ ਬਲੀਦਾਨ ਦਿੱਤਾ ਤੇ ਸਾਡੀ ਸਾਰਿਆਂ ਦੀ ਚਾਹਨਾ ਸੀ ਕਿ ਮਟਨ ਤੋਂ, ਉਸ ਪਵਿੱਤਰ ਧਰਤੀ ਤੋਂ, ਪੰਡਤ ਕਿਰਪਾ ਰਾਮ ਜੀ ਦੀ ਧਰਤੀ ਤੋਂ ਸਾਰਾ ਹੀ ਸਮਾਜ, ਜਿਹਦੇ ਵਿੱਚ ਸਿੱਖ ਧਰਮ ਵੀ, ਜਿਹਦੇ ਵਿੱਚ ਹਿੰਦੂ ਧਰਮ ਵੀ, ਜਿਹਦੇ ਵਿੱਚ ਦੂਸਰੇ ਵੀ ਸਾਰੇ ਧਰਮ ਇਕੱਠੇ ਹੋ ਕੇ ਆਪਾਂ ਮਹਾਨ ਨਗਰ ਕੀਰਤਨ ਜਿਹੜਾ ਆ ਉਹ ਪ੍ਰਾਰੰਭ ਕਰੀਏ। ਤੇ ਜਿਹੜੀ ਮੈਨੂੰ ਖੁਸ਼ੀ ਆ ਕਿ ਅੱਜ ਸਾਰਾ ਹੀ ਹਿੰਦੂ ਭਾਈਚਾਰਾ ਬਹੁਤੇ ਜੋਸ਼ ਖਰੋਸ਼ ਦੇ ਨਾਲ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਜਿਹੜਾ 15 ਤਰੀਕ ਨੂੰ ਉੱਥੇ ਮਟਨ ਤੋਂ ਪ੍ਰਾਰੰਭ ਹੋਣਾ ਮਹਾਨ ਨਗਰ ਕੀਰਤਨ, ਉੱਥੇ ਵੀ ਸ਼ਮੂਲੀਅਤ ਕਰਾਂਗੇ ਤੇ ਰਾਸਤੇ ਵਿੱਚ ਵੀ ਨਾਲ ਜਿੱਥੇ ਪੜਾਅ ਦਰ ਪੜਾਅ ਵਿਸ਼ਰਾਮ ਦਾ ਸਮਾਂ, ਉੱਥੇ ਵੀ ਆਪਣੇ ਇਹ ਸਾਰੇ ਪੜਾਅ ਰੱਖਣਗੇ। ਸੋ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਹੜੀ ਸਾਂਝ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਇਹੋ ਹੀ ਸਾਡਾ ਲਕਸ਼ ਲੈ ਕੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਜਿਹੜਾ ਸ਼ਹੀਦੀ ਗੁਰਪੁਰਬ ਮਨਾਉਣ ਲਈ ਜਾ ਰਹੇ ਸੀ। ਦੂਸਰਾ ਜਿਹੜਾ ਧੋਬੜੀ ਸਾਹਿਬ ਤੋਂ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਇਆ, ਉਹ ਵੀ ਸਾਰੀਆਂ 24 ਸਟੇਟਾਂ ਦੇ ਵਿੱਚੋਂ ਹੋ ਕੇ ਆਇਆ ਤੇ 24 ਸਟੇਟਾਂ 'ਚ ਜਿੰਨਾ ਹਿੰਦੂ ਭਾਈਚਾਰੇ ਨੇ ਉੱਥੇ ਸਨਮਾਨ ਦਿੱਤਾ, ਇਹ ਵੀ ਇੱਕ ਵਿਲੱਖਣ ਪੱਖ ਸੀ। ਤੇ ਮੈਂ ਫੇਰ ਦੁਬਾਰਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ 15 ਨੂੰ ਮਟਨ ਦੇ ਨਾਲ ਸਾਡਾ ਸਹਿਯੋਗ, ਉੱਥੋਂ ਵੀ ਅਰਦਾਸ ਸ਼ਾਮਲ ਹੋਣਗੇ ਤੇ ਪੜਾਅ ਦਰ ਪੜਾਅ ਇਹ ਸਾਰਾ ਇੰਤਜ਼ਾਮ ਦੇ ਵਿੱਚ ਵੀ, ਇਹ ਇੰਤਜ਼ਾਮ ਸਾਡਾ ਨਹੀਂ, ਇਹਨਾਂ ਦਾ ਹੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਨਾਲ ਮੈਂ ਬੇਨਤੀ ਵੀ ਕੀਤੀ ਆ ਕਿ 23, 24, 25 3 ਦਿਨ ਸਾਡੇ ਵੱਡੇ ਸਮਾਗਮ ਆ, ਯਤਨ ਕਰਿਓ ਜੇ 25 ਨੂੰ ਉੱਥੇ ਪਹੁੰਚ ਜਾਓ ਤੇ ਉਹ ਇੱਕ ਸਾਡੇ ਲਈ ਹੋਰ ਵਧੀਆ ਕਾਰਜ ਹੋ ਜਾਊਗਾ। ਸੋ ਸਾਰਿਆਂ ਦਾ ਮੈਂ ਉਚੇਚੇ ਤੌਰ ਤੇ ਆਪਣੇ ਵੀਰ ਰਜੇਸ਼ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਥੋੜ੍ਹੇ ਜਿਹੇ ਸੱਦੇ ਦੇ ਉੱਤੇ ਅੱਜ ਸਾਰੇ ਇਕੱਤਰ ਹੋਏ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।